ਨਹੀਂ, ਅਸੀਂ ਇੱਥੇ ਹਿੱਲਣਾ ਨਹੀਂ। ਮਾਰਨਾ ਮਾਰ ਦੋ, ਕੁੱਟਣਾ ਕੁੱਟ ਲਓ, ਜੋ ਕਰਨਾ ਕਰ ਲਓ, ਥਾਣਿਆਂ 'ਚ ਰੱਖਣਾ ਰੱਖ ਲਓ। ਅਸੀਂ ਹਰੇਕ ਚੀਜ਼ ਦੇ ਲਈ ਦਿਮਾਗੀ ਤਿਆਰ ਹੋ ਕੇ ਆਏ ਹਾਂ।
ਉਹਨਾਂ ਤੋਂ ਸਵਾਲ ਪੁੱਛਣ ਆਏ ਸੀ, ਪਰ ਸਾਨੂੰ ਸਟੇਜ ਦੇ ਬਾਹਰ ਹੀ ਪੁਲਿਸ ਵੱਲੋਂ ਘੇਰਾ ਪਾ ਕੇ ਰੋਕ ਲਿਆ ਗਿਆ। ਸਾਨੂੰ ਬੁਰੀ ਤਰ੍ਹਾਂ ਘੜੀਸਦੇ ਹੋਏ, ਲਤਾੜਦੇ ਹੋਏ, ਸਾਡੇ ਵਿੱਚ ਜਿਹੜੀਆਂ ਫੀਮੇਲ ਕੈਂਡੀਡੇਟ ਸੀ, ਉਹਨਾਂ ਦੇ ਵਾਲ ਤੱਕ ਪੁੱਟੇ ਗਏ, ਸਾਡੀਆਂ ਬਾਹਾਂ ਨੂੰ ਬੁਰੇ ਤਰੀਕੇ ਨਾਲ ਘੜੀਸਿਆ ਗਿਆ ਸਾਨੂੰ।
ਕੇਜਰੀਵਾਲ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਓ ਮੁੱਖ ਮੰਤਰੀ ਸ਼ਰਮ ਕਰੋ।
ਇੰਨਾ ਪੜ੍ਹਨ ਲਿਖਣ
ਮੇਰਾ ਨਾਮ ਦਲਜੀਤ ਕੌਰ ਹੈ। ਮੈਂ 1158 ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਫਰੰਟ ਦੀ ਇੱਕ ਉਮੀਦਵਾਰ ਹਾਂ। ਪੰਜਾਬ ਦੇ ਵਿੱਚ 25 ਸਾਲਾਂ ਬਾਅਦ ਸਰਕਾਰੀ ਕਾਲਜਾਂ ਦੇ ਵਿੱਚ ਪੱਕੀ ਭਰਤੀ ਆਈ ਸੀ 3 ਸਾਲ ਪਹਿਲਾਂ, ਤੇ ਉਹ ਭਰਤੀ ਪਹਿਲਾਂ ਸਰਕਾਰ ਦੀਆਂ ਕੁਝ ਤਕਨੀਕੀ ਦਿੱਕਤਾਂ ਕਰਕੇ ਕੋਰਟ ਦੇ ਵਿੱਚ ਰੁਲਦੀ ਰਹੀ। 3 ਸਾਲ ਅਸੀਂ ਸਰਕਾਰਾਂ ਦੇ ਤਸ਼ੱਦਦ ਨੂੰ ਦੇਹੀ ਮਨੀ ਹੰਢਾਇਆ। 3 ਸਾਲ ਤੋਂ ਬਾਅਦ ਅਸੀਂ ਹੁਣ ਕੋਰਟ ਦੇ ਵਿੱਚ ਜਿਹੜੀ ਸਾਡੀ ਭਰਤੀ ਹੈ, ਉਹਨੂੰ ਹਰੀ ਝੰਡੀ ਜਿਹੜੀ ਉਹ ਮਿਲ ਚੁੱਕੀ ਹੈ। ਇਹਦੇ ਬਾਵਜੂਦ ਭਗਵੰਤ ਮਾਨ ਦੀ ਜਿਹੜੀ ਆਪ ਸਰਕਾਰ ਹੈ, ਉਹ ਮੀਡੀਆ ਦੇ ਵਿੱਚ ਤਾਂ ਇਹ ਦਮਗਜੇ ਮਾਰ ਰਹੀ ਹੈ ਕਿ ਉਹਨਾਂ ਨੇ 1158 ਫਰੰਟ ਦੀ ਜਿਹੜੀ ਭਰਤੀ ਹੈ ਉਹ ਪੂਰੀ ਕਰਤੀ ਹੈ, ਪਰ ਅਸੀਂ ਅਜੇ ਤੱਕ ਸੜਕਾਂ ਤੇ ਰੁਲ ਰਹੇ ਹਾਂ। ਸਾਡੀ ਭਰਤੀ ਕੋਈ ਪੂਰੀ ਨਹੀਂ ਕੀਤੀ ਗਈ। ਜੇ ਪੂਰੀ ਕੀਤੀ ਗਈ ਹੁੰਦੀ ਤਾਂ ਅਸੀਂ ਅੱਜ ਸੜਕਾਂ ਤੇ ਨਾ ਹੁੰਦੇ। ਅੱਜ ਭਗਵੰਤ ਮਾਨ ਤੇ ਕੇਜਰੀਵਾਲ ਨੇ ਇੱਥੇ ਗਿੱਦੜਬਾਹੇ ਆਉਣਾ ਸੀ। ਅਸੀਂ ਸਿਰਫ ਉਹਨਾਂ ਨੂੰ ਇਹ ਸਵਾਲ ਕਰਨਾ ਸੀ ਕਿ ਜੇ ਤੁਸੀਂ ਪੰਜਾਬ ਦੇ ਵਿੱਚ ਵੋਟਾਂ ਮੰਗਣ ਆਏ ਹੋ, ਪੰਜਾਬ ਦੇ ਵਿੱਚ ਤੁਸੀਂ ਆਪਣੀ ਸਰਕਾਰ ਨੂੰ ਅੱਗੇ ਬਰਕਰਾਰ ਰੱਖਣਾ ਚਾਹੁੰਦੇ ਹੋ, ਤਾਂ ਕੀ ਤੁਸੀਂ ਪਿਛਲੇ 2.5 ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਸਿੱਖਿਆ, ਸਿਹਤ ਦੇ ਖੇਤਰ 'ਚ ਜਾਂ ਕਿਸਾਨੀ ਮੁੱਦਿਆਂ ਦੇ ਵਿੱਚ ਕੁਝ ਕੀਤਾ ਹੈ? ਅਸੀਂ ਸਿਰਫ ਉਹਨਾਂ ਤੋਂ ਸਵਾਲ ਪੁੱਛਣ ਆਏ ਸੀ, ਪਰ ਸਾਨੂੰ ਸਟੇਜ ਦੇ ਬਾਹਰ ਹੀ ਪੁਲਿਸ ਵੱਲੋਂ ਘੇਰਾ ਪਾ ਕੇ ਰੋਕ ਲਿਆ ਗਿਆ। ਸਾਨੂੰ ਬੁਰੀ ਤਰ੍ਹਾਂ ਘੜੀਸਦੇ ਹੋਏ, ਲਤਾੜਦੇ ਹੋਏ, ਸਾਡੇ ਵਿੱਚ ਜਿਹੜੀਆਂ ਫੀਮੇਲ ਕੈਂਡੀਡੇਟ ਸੀ, ਉਹਨਾਂ ਦੇ ਵਾਲ ਤੱਕ ਪੁੱਟੇ ਗਏ, ਸਾਡੀਆਂ ਬਾਹਾਂ ਨੂੰ ਬੁਰੇ ਤਰੀਕੇ ਨਾਲ ਘੜੀਸਿਆ ਗਿਆ। ਸਾਨੂੰ ਭੱਦੀ ਸ਼ਬਦਾਵਲੀ ਦੇ ਵਿੱਚ ਬੋਲ ਕੇ, ਤੁਸੀਂ ਕਿਹੜਾ ਇੱਥੇ ਵਿਆਹ ਕੇ ਆਈ ਹੋ, ਇਸ ਤਰੀਕੇ ਨਾਲ ਇੰਨਾ ਗੰਦਾ ਬੋਲਦੇ ਹੋਏ ਇਹਨਾਂ ਨੇ ਬੱਸਾਂ ਦੇ ਵਿੱਚ ਸਾਨੂੰ ਭਰ ਕੇ ਇਹ ਥਾਣੇ ਲੈ ਕੇ ਜਾਣ ਲੱਗੇ ਸੀ। ਪਰ ਸਾਡੇ ਜਿਹੜੇ ਕਿਸਾਨ ਭਰਾ ਸੀ, ਕਿਸਾਨ ਜਥੇਬੰਦੀਆਂ ਸੀ, ਬੀਕੇਯੂ ਉਗਰਾਹਾਂ ਨੇ ਤੇ ਹੋਰ, ਉਹਨਾਂ ਨੇ ਵੈਨ ਨੂੰ ਜਿਹੜਾ ਉਹ ਰਸਤੇ ਦੇ ਵਿੱਚ ਰੋਕਿਆ ਤੇ ਸਾਡਾ ਸਾਥ ਦਿੱਤਾ। ਤਾਂ ਕਰਕੇ ਇਹਨਾਂ ਨੇ ਸਾਨੂੰ ਵੈਨ ਦੇ ਵਿੱਚੋਂ ਜਿਹੜਾ ਉਹ ਬਾਹਰ ਕੱਢਤਾ ਤੇ ਹੁਣ ਅਸੀਂ ਸ਼ਹਿਰ ਦੇ ਵਿੱਚ ਮਾਰਚ ਕਰ ਰਹੇ ਹਾਂ ਆਪਣੀ ਮੰਗਾਂ ਨੂੰ ਲੈ ਕੇ।
ਸ਼ੌਕ ਨਹੀਂ। ਸਾਥੀਆਂ ਨੂੰ ਨਿਯੁਕਤੀ ਪੱਤਰ ਜਾਰੀ ਕਰੇ। ਨਹੀਂ, ਅਸੀਂ ਇੱਥੇ ਹਿੱਲਣਾ ਨਹੀਂ। ਮਾਰਨਾ ਮਾਰ ਦੋ, ਕੁੱਟਣਾ ਕੁੱਟ ਲਓ, ਜੋ ਕਰਨਾ ਕਰ ਲਓ, ਥਾਣਿਆਂ 'ਚ ਰੱਖਣਾ ਰੱਖ ਲਓ। ਅਸੀਂ ਹਰੇਕ ਚੀਜ਼ ਦੇ ਲਈ ਦਿਮਾਗੀ ਤਿਆਰ ਹੋ ਕੇ ਆਏ ਹਾਂ। ਸਾਡੇ ਪੂਰੇ ਤਿਆਰ ਹੈ ਦਿਮਾਗ। ਇਹ ਸਰਕਾਰ ਕਿਸ ਹੱਦ ਤੱਕ ਜਾ ਸਕਦੀ ਹੈ, ਕਿਸ ਹੱਦ ਤੱਕ ਘਟੀਆਪਨ ਕਰ ਸਕਦੀ ਹੈ, ਤੁਸੀਂ ਦੇਖ ਸਕਦੇ ਹੋ। ਇਹ ਜਿਹੜੇ ਮੇਰੇ ਨਾਲ ਦੇ ਸਾਥੀ ਨੇ, ਸਾਰੇ ਹੀ NET, PhD, MPhil, highly qualified, ਸਾਰਾ ਇਹ ਸਮਾਜ ਹਾਈਲੀ ਕੁਆਲੀਫਾਈਡ।
ਭੈਣ ਜੀ ਦਾ ਕਹਿਣ ਦਾ ਮਤਲਬ।